ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਉਮੀਦ ਕਰਦਾ ਸਾਰੇ ਭਰਾ ਠੀਕ ਠਾਕ ਹੋਣਗੇ। ਤੇ ਮਿੱਤਰੋ, ਅੱਜ ਆਪਾਂ ਲੱਗੇ ਝੋਨਾ ਵੱਢਣ, ਢਾਈ ਤਿੰਨ ਕਿੱਲੇ ਵੱਢਣੇ ਸੀਗੇ ਤੇ ਕਟਰ ਲੈ ਕੇ ਆਉਣਾ ਸੀਗਾ ਆਪਾਂ ਪਾ ਕੇ। ਮਸ਼ੀਨ ਮਸ਼ੀਨ ਲੰਘਦੀ ਨਹੀਂ ਬਈ, ਮੋੜ ਹੈਗਾ ਛੋਟਾ ਤੇ ਮਸ਼ੀਨ ਲੰਘਦੀ ਨਹੀਂ, ਤਾਂ ਕਰਕੇ ਟਰੈਕਟਰ ਆਪਣਾ ਰੈਡੀ ਆ। ਤੇਲ ਵੀ ਪਾਉਣਾ ਨਾਲੇ ਆਪਾਂ ਉਧਰ, ਨਾਲੇ ਕਟਰ ਪਾ ਲਿਆਵਾਂਗੇ, ਦੋਵੇਂ ਕੰਮ ਕਰ ਲਾਂਗੇ। ਪਹਿਲਾਂ ਮੈਂ ਤੇਲ ਪਾਉਣ ਜਾਣਾ ਸੀ, ਫਿਰ ਮੈਂ ਕਿਹਾ ਚੱਲ ਪਹਿਲਾਂ ਕਟਰ ਪਾ ਲਿਆਈਏ, ਨਾਲ ਮੈਂ ਕਿਹਾ ਤੇਜੇ ਬਾਈ ਨੂੰ ਲੈ ਚੱਲੀਏ ਉੱਥੇ, ਤਾਰਾਂ ਤੂਰਾਂ ਦਾ ਹੁੰਦਾ ਕਈ ਵਾਰ ਨੀਵੀਆਂ ਨੂਵੀਆਂ, ਤੇ ਮੁੜ ਕੇ ਬੰਦਾ ਇੱਕ ਲਾਜ਼ਮੀ ਜ਼ਰੂਰੀ ਆ ਨਾਲ, ਤਾਂ ਕਰਕੇ। ਛੇਤੀ ਆਇਆ, ਛੇਤੀ
ਆ ਕਾ ਕੱਢ ਲਿਆ ਬੜੀ ਖਪਾਈ ਕੀਤੀ ਭਰਾਵਾ।
ਬਹਿ ਬੈ ਛੇਤੀ ਹੈ। ਕਹਿ ਲਾਇਆ ਫਿਰ ਝੋਨਾ ਲਾਇਆ?
ਫਿਰ ਉੱਥੇ ਉਹਦਾ ਮੰਡੀ ਛੱਡ ਗਿਆ ਉਹਦੇ ਨਾਲ, ਫਿਰ ਉਹਨਾਂ ਨੂੰ ਉਹਨਾਂ ਬੇਟਾ ਗੇੜਾ ਲਵਾ ਗਿਆ।
ਅੱਛਾ,
ਆ ਕੇ ਦਸ ਮਿੰਟ ਦਾ ਆਏ ਆ।
ਲਓ ਬਈ, ਕਟਰ ਲਿਆਏ ਪਾ ਤੇ ਹੁਣ ਲਾ ਕੇ ਹੁਣ ਆਪਾਂ ਖੇਤ, ਮਸ਼ੀਨ ਲੱਗੇ ਪਾਉਣ ਇੱਧਰ। ਬਾਕੀ ਰਿਪੋਰਟਾਂ ਓਕੇ ਆ। ਮਸ਼ੀਨ ਜਿੰਨਾ ਉੱਚਾ ਤਾਂ ਕਰੀ ਬੈਠੇ ਆ। ਚੱਲ ਓ ਸੇਵਕਾ, ਕੰਮ ਖਤਰੇ ਵਾਲਾ ਹੀ ਆ। ਹੁਣ ਪਾਉਣੇ ਮਸ਼ੀਨ ਮਗਰ, ਫਿਰ ਲੈ ਕੇ ਚੱਲਦੇਗਾ। ਆਪਣਾ ਝੋਟਾ ਰੈਡੀ ਆ, ਧੋ ਧੂ ਦਿੱਤਾ ਹੀ ਵੈਸੇ ਤਾਂ ਕੱਲ। ਲਓ ਵੀ ਮਿੱਤਰੋ, ਔਖੇ ਸੌਖੇ ਕਟਰ ਕੁਟਰ ਲਾ ਲਿਆ ਆਪਾਂ ਤੇ ਨਗਾ ਕੇ ਮਸਾਂ ਆਏ ਆ। ਤਾਰਾਂ ਬਹੁਤ ਨੀਵੀਆਂ, ਹੁਣ ਮਸ਼ੀਨ ਲੱਗ ਗਈ ਉਹ ਨਾਲ, ਤਾਰਾਂ ਹੀ ਬਾਹਲੀਆਂ ਨੀਵੀਆਂ, ਝੋਟਾ ਲੰਘਦਾ ਹੀ ਨਹੀਂ ਆਪਣਾ ਮਾੜੇ ਧੀੜੇ ਥਾਂ ਚੋਂ ਤਾਂ। ਬਾਕੀ ਚੱਲਦੇ ਹੁਣ ਆਪਾਂ ਉੱਥੇ ਝੋਨੇ ਕੋਲੇ, ਝੋਨੇ ਕੋਲੇ ਜਿਹੜਾ ਵੱਢਣਾ ਆਪਾਂ ਢਾਈ ਤਿੰਨ ਕਿੱਲੇ, ਉਹੀ ਆਇਆ ਬਈ। ਮੈਂ ਕਿਹਾ ਚੱਲ ਇੰਨੇ ਨਾਲ ਵੱਢ ਲੈਨੇ, ਨਾਲੇ ਰੌਣਕ ਰੌਣਕ ਵੇਖ ਆਵਾਂਗੇ। ਜੀਰੇ ਬਾਅਦ ਚ ਦੀਵਾਲੀ ਤੋਂ ਬਾਅਦ ਚ ਹੀ ਵੱਢਾਂਗੇ। ਜੀਰੇ ਦਾ ਟੈਂਟ ਟੁੰਟ ਲੱਗੇ ਪਏ ਆ, ਵਧੀਆ ਬਣਿਆ ਪਿਆ ਕੰਮ। ਨਾਲੇ ਆਏ ਪਏ ਆ ਢਾਈ ਤਿੰਨ ਕਿੱਲੇ ਵਾਹਵਾ ਪੱਕੇ ਪਏ ਜਮਾਂ, ਉਹ ਵੱਢ ਲੈਨੇ ਆ ਕਿ ਨਹੀਂ। ਚੱਲਦੇ ਆ ਹੁਣ ਖੇਤ, ਉਹ ਬਣਾ ਲਿਆ ਝੋਨਾ ਆਪਣੇ ਵਾਲਾ। ਲਓ ਵੀ ਮਿੱਤਰੋ, ਕਹਿੰਦੇ ਆ ਗਏ ਖੇਤ, ਟਰਾਲੀ ਪਾ ਲਿਆਂਦੀ ਆਪਾਂ ਤੇ ਭੱਜ ਭਜਾਈ ਚ ਬਈ ਰੋਟੀ ਰੋਟੀ ਖਾਧੀ ਕੋਈ ਨਹੀਂ, ਇੱਕ ਅੱਧੀ ਖਾਧੀ ਬਸ, ਮਿੰਟੋ ਮਿੰਟ ਹੀ ਆ ਗਏ ਖੇਤ। ਮਸ਼ੀਨ ਉਹ ਖਲਿਆਰੀ ਖੜਾ ਬਈ ਭਰ ਕੇ ਟੈਂਕ ਆ, ਕਹਿੰਦਾ ਆਇਓ ਛੇਤੀ। ਮੈਂ ਕਿਹਾ ਜਦੋਂ ਆਪ ਲੇਟ ਆਉਣੇ ਹੁੰਦੇ ਉਦੋਂ, ਹੁਣ ਸਾਨੂੰ ਤਾਂ ਕਹਿੰਦੇ ਛੇਤੀ ਆਇਓ। ਹੁਣ ਇਹ ਐਡਾ ਸਿਸਟਮ ਆ ਪਈ ਉਹੋ ਜੀ ਆ ਬਈ, ਆ ਤੁਸੀਂ ਵੇਖ ਲਓ, ਹੌਲੀ ਹੌਲੀ ਤਾਂ ਆਉਣਾ ਹੁਣ, ਛੇਤੀ ਤਾਂ ਇੰਨੀ ਜਾ ਨਹੀਂ ਸਕਦੇ ਹੁਣ।
ਤੇ ਬਾਕੀ ਓਕੇ ਆ ਰਿਪੋਰਟਾਂ, ਤੁਰੇ ਜਾਂਦੇ ਰਮਤੇ ਰਮਤੇ ਹੌਲੀ ਹੌਲੀ। ਝੋਨੇ ਤਕਰੀਬਨ ਸਾਰੇ ਹੀ ਆਏ ਪਏ ਆ। ਕੇਰਾਂ ਆਪਾਂ ਤਿੰਨ ਕਿੱਲੇ ਵਢਾਵਾਂਗੇ, ਬਾਕੀ ਸ਼ਿਫਟਾਂ 'ਚ ਹੀ ਵਢਾਵਾਂਗੇ। ਅੱਠ ਪਹਿਲਾਂ ਵਢਾ ਦਾਂਗੇ, ਬਾਕੀ ਜਿਹੜੇ ਰਹਿ ਗਏ ਉਹ ਬਾਅਦ 'ਚ ਵਢਾ ਦਾਂਗੇ। ਹੁਣ ਕੇਰਾਂ ਇਹ ਦੋ ਗੇੜੇ ਜਿਹੜੇ ਹੋਏ ਲਾ ਆਵਾਂਗੇ ਥੋੜਾ ਜਿਹਾ, ਨਾਲੇ ਦੀਵਾਲੀ ਦਵੂਲੀ ਵੇਖ ਲਾਂਗੇ ਫਿਰ। ਤੇ ਹੁਣ ਜਾਂਦੇ ਆ ਕੇਰਾਂ, ਉਹ ਖੜੀ ਮਸ਼ੀਨ, ਉਹਨੂੰ ਛੇਤੀ ਅੱਗ ਲੱਗੀ ਪਈ, ਛੇਤੀ ਆਇਆ ਹੁਣ, ਛੇਤੀ ਹੁਣ ਜਾ ਆਇਆ ਡਾ ਕੇ ਲੈ ਆਵਾਂ ਦੱਸ। ਜੇ ਮੰਨ ਲਾ ਖਲਿਆਰ ਪੈ ਜੇ ਫਿਰ ਵੀ ਆਪਾਂ ਚਰਨਾ ਹੀ ਆ। ਹੁਣ ਕਟਰ ਪਹਿਲਾਂ ਬਈ ਆਪਾਂ ਕਟਰ ਲੈ ਕੇ ਆਏ, ਉਹ ਕੰਮ 'ਚ ਲੇਟ ਹੋ ਗਏ, ਪਹਿਲਾਂ ਕਟਰ ਲੈਣ ਚਲੇ ਗਏ, ਉਹਨੇ 'ਚ ਹਵਾ ਭਰਾ ਲੈਣ, ਟਰੈਕਟਰ ਵਾਲੀ ਹਵਾ ਭਰਾਉਣ ਲੱਗ ਗਏ। ਲਓ ਵੀ ਮਿੱਤਰੋ, ਕਹਿੰਦੇ ਮਸ਼ੀਨ ਚੱਲੀ ਜਾਂਦੀ ਆ। ਇੱਧਰ ਝੋਟਾ ਆਪਣਾ ਵੀ ਤੁਰਿਆ ਜਾਂਦਾ ਰੈਡੀ। ਲਓ ਵੀ ਮਸ਼ੀਨ ਗਈ ਘੇਰਾ ਵੱਲਣ ਆਪਣਾ, ਜਿਹੜਾ ਦੋਵਾਂ ਕਿੱਲਿਆਂ ਦਾ ਕਿੱਲਾ ਵੜਤਾ, ਦੋ ਕਿੱਲਿਆਂ ਦਾ ਘੇਰਾ ਵੱਲਣ ਗਈ ਆ। ਤੇ ਟਰਾਲੀ ਇੰਨੇ ਕੁ ਦਾਣੇ ਪੈ ਗਏ ਆ ਝੋਨੇ ਦੇ। ਤੇ ਦੂਜਾ ਤੇਜਾ ਬਈ ਆਉਂਦਾ ਟਰੈਕਟਰ ਲੈ ਕੇ, ਦੂਜਾ ਸੱਠ ਪਚਵੰਜਾ ਆਪਣਾ। ਤੇ ਦੇਖਦੇ ਆ ਫਿਰ ਕੀ ਬਣਦਾ ਜੁੜਦਾ, ਭਰਦੇ ਆ ਉਹ ਵੀ ਟਰਾਲੀ ਫਿਰ। ਮੈਂ ਕਰਦਾ ਹਟ ਜਾ। ਲਓ ਵੀ ਮਿੱਤਰੋ, ਕਹਿੰਦਾ ਟਰਾਲੀ ਹੋ ਗਈ ਫੁੱਲ, ਦੂਜੇ ਚੋਬਰ ਆ ਗਏ ਸੱਠ ਪਚਵੰਜਾ ਵਾਲੇ, ਆਪਾਂ ਟਰਾਲੀ ਘਰੇ ਲਾ ਕੇ ਆਉਣੇ ਆ। ਸਰਵਾਜ ਨਹੀਂ ਪਾਉਂਦਾ ਹੈ,
ਅੱਗੇ ਵਾਲਾ ਤੇ ਬੰਦਾ ਇਹ ਪਾਊਗਾ ਹੁਣ।
ਵੇਖੀ ਜਾਂਦਾ ਚੋਬਰ ਏ। ਚੱਲ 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 ਝੋਟਿਆ, ਦਬਣਾ ਨੀ ਦਬਣਾ ਨੀ ਦਬਣਾ ਨੀ ਦਬਣਾ ਨੀ ਝੋਟਿਆ, ਦਬਣਾ ਨੀ। ਜੇ ਦਬ ਹੀ ਗਿਆ ਤਾਂ ਕੰਮ ਖਰਾਬ ਹੋ ਗਿਆ ਫਿਰ।
ਇਹ ਤਾਂ ਹੋਊਗਾ।
ਚਲੋ ਲਾ ਕੇ ਆਈਏ ਘਰੇ। ਤੇ ਦੂਜਾ ਟਰੈਕਟਰ ਆ ਗਿਆ ਆਪਣਾ ਇੱਥੇ, ਤੇ ਇਹਨੂੰ ਪਹਿਲਾਂ ਘਰੇ ਲਾਇਆ ਹੀ ਹੁਣ ਆਪਾਂ ਦੂਜੀ ਟਰਾਲੀ ਪਾ ਲਿਆਉਣੇ ਆ। ਲਓ ਵੀ ਮਿੱਤਰੋ, ਤਿੰਨ ਕਿੱਲੇ ਗਏ ਵੱਢੇ ਆਪਣੇ, ਤੇ ਦੂਜਾ ਟਰੈਕਟਰ ਆਪਾਂ ਘਰੇ ਲਾ ਜਾਂਦਾ, ਤੇ ਉਹ ਟਰੈਕਟਰ 'ਚ ਦਾਣੇ ਪਵਾਈ ਜਾਂਦੇ ਸੱਠ ਪਚਵੰਜਾ 'ਚ। ਫਿਰ ਚੱਲਦੇ ਆਪਾਂ ਜੀਰੇ। ਕਿਉਂ ਏਕਮ ਸਿਆ ਜਾਣਾ ਜੀਰੇ, ਖਾਣੇ ਖੀਰੇ?
ਸਹੀ ਗੱਲ ਆ। ਜਾਣਾ ਜਾਣਾ। ਹਾਂ, ਖਾਣੇ ਖੀਰੇ।
ਇੱਕ ਬਾਈ ਗਾਣੇ ਲਾਈ ਬੈਠਾ ਯਾਰ, ਤਾਂ ਨਹੀਂ ਯਾਰ ਵਲੌਗ ਬਣਾਉਂਦੇ ਆਪਾਂ। ਲਓ ਵੀ ਮਿੱਤਰੋ, ਘਰੇ ਆ ਗਏ, ਕਹਿੰਦੇ ਜਮਾ ਸਿੱਧਾ ਜਾਂਦੀ ਏ, ਪਰਾਂ ਵੇਲੀ ਖੜਕਾ ਹੋਊਗਾ।
ਜਾਂਦੇ ਸਿੱਧਾ ਜਮਾ ਸਿੱਧਾ ਜਾਂਦੇ, ਕਿਹੜਾ ਨਾ ਕਿਤੇ। ਜਾਂਦੇ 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 ਜਾਂਦੇ।
ਲੈ ਵੀ ਮਿੱਤਰਾ, ਲਿਆ ਬਈ ਦੂਜਾ ਝੋਟਾ ਵੀ। ਰੋਡ ਜਾਮ ਕਰਤਾ, ਰੋਡ ਜਾਮ ਕਰਤਾ ਵਾ। ਚੱਲਾਂ ਮੂਰੇ ਮੂਰੇ, ਉਹ ਮਨਸੂਰ ਦੇ ਵਿੱਚ ਦੀ ਜਾਣਾ। ਨਾ ਨਾ ਅੱਗੇ ਚਲੋ ਵੀ ਉਹ ਮੁੰਡੇ ਮਗਰ ਆਉਂਦੇ ਤੇ ਆਪਾਂ ਇੱਧਰ ਮੂਹਰੇ ਮੂਹਰੇ ਚੱਲਦੇ ਆ। ਬਾਬੇ ਦਾ ਨਾਂ ਲੈ ਕੇ ਜੈਕਾਰਾ ਬੁਲਾ ਦੇ, ਬੋਲੇ ਸੋਹਣਿਆਲ।
ਸਤਿ ਸ੍ਰੀ ਅਕਾਲ।
ਚੱਲ ਪਏ ਕਹਿੰਦੇ ਸਰਹੰਦ ਨੂੰ, ਲੰਗਰ ਚ ਰੁਕਣਾ ਚਾਪਾਂ ਵਾਲੇ ਚ ਰਾਹ ਚ,
ਹਾਂ, ਸਰਹੰਦ ਚੱਲੇ ਆ ਓਏ, ਸਰਹੰਦ ਚੱਲੇ ਆ।
ਚਾਪਾਂ ਵਾਲੇ ਲੰਗਰ ਚ ਰੁਕਣਾ ਰਾਹ ਚ। ਚੰਗਾ ਕਹਿੰਦੇ ਚੱਲ ਪਏ ਝੋਟੇ, ਕਹਿੰਦੇ ਤਿਆਰ ਆ, ਮਾਰਦੇ ਰੇਸਾਂ। ਮਗਰ ਵੇਖ ਆਉਂਦੇ ਆ,
ਇੱਕ ਤਾਂ ਮੁੱਛਾਂ ਨੂੰ ਵੱਟ ਕੇ ਜਾਈ ਜਾਂਦਾ ਮਰਦਾ।
ਇੱਕ ਤਾਂ ਰਹਿ ਹੀ ਮਗਰ ਜਾਂਦੇ। ਵੇਖ ਕਿੱਥੇ ਖਾ ਗਏ,
ਆਏ ਨਹੀਂ ਆਏ ਆ ਗਏ, ਆਏ ਆ ਗਿਆ। ਇਹ ਕਿੱਥੇ ਗਾ ਗਏ? ਆਏ ਨਹੀਂ ਹਜੇ।
ਉਹ ਆ ਗਏ। ਕਿੱਥੇ ਖਾ ਗਏ ਚੋਬਰ? ਉਹ ਆ ਗਏ, ਉਹ ਆ ਗਏ, ਉਹ ਆ ਗਏ।
ਹਾਂ, ਉਹ ਖਿੱਚੀ ਨਹੀਂ ਲਿਆਉਂਦਾ ਇਹ।
ਲੋ ਬਈ ਇੱਕ ਬੰਦਾ ਕੜਮਾ ਮੱਥੇ ਲੱਗ ਗਿਆ, ਉਹਦੀ ਸ਼ਕਲ ਕੁੱਟਣੀ ਆ। ਕਿੱਥੇ ਆ? ਉਹਨਾਂ ਨੂੰ ਆਵਾਜ਼ ਮਾਰ।
ਆ ਗਿਆ। ਉਹ ਸ਼ਗਨ ਬਣਾ
ਓਏ ਸ਼ਕਲ ਕੁੱਟੋ ਉਹਦੀ, ਓਏ ਸ਼ਕਲ ਕੁੱਟੋ, ਸ਼ਕਲ ਬਣਾ ਗਾਛੇ ਬਣਾ, ਛੇਤੀ ਕਰ ਯਾਰ, ਇੱਥੇ ਬਣਾ, ਇੱਥੇ ਚੰਗੀ ਤਰ੍ਹਾਂ
ਇੱਥੇ ਬਣਾਈਏ ਇੱਥੇ। ਬਹੁਤ ਨੁਕਸਾਨ ਹੋਏ। ਮੈਂ ਕੁੱਟੂਗਾ ਚੰਗੀ ਤਰ੍ਹਾਂ।
ਕੱਟ ਕੱਟ ਸ਼ਕਲ, ਛੇਤੀ ਕਰ।
ਖੜ ਜਾ, ਮੈਨੂੰ ਵੀ ਸ਼ੁਰੂ ਕਰ ਲੈਣ ਦੇ।
ਖੜ ਜਾ, ਵੀਡੀਓ ਸ਼ੁਰੂ ਕਰ ਲੈਣ, ਤੈਨੂੰ ਪਤਾ ਤਾਂ ਲੱਗੇ।
ਕਰ ਲਾ ਕਰ ਲਈ ਭਾਈ।
ਚੱਲ
ਜਦੋਂ ਪਿੰਡੋਂ ਟਰੈਕਟਰ ਲੈ ਕੇ ਬਾਹਰ ਨਿਕਲ ਗਏ ਨਾ ਤੇ ਘਟੀਆ ਤੇ ਕੀ ਆਵੇ ਮਾੜੀ ਮੈਂ ਕਿਹਾ ਯਾਰ ਮੂਹਰੇ ਆ ਜਾਂਦੇ ਆ ਤੇ ਸ਼ਕਲ ਲਾ ਕੇ ਕੁੱਟ ਆ ਮੰਨਿਆ ਨੀ ਇਹ ਮਾਰ ਹੋਰ ਐ ਚ ਕੋਈ ਨਾ ਕੋਈ ਘਟੀਆ ਬੰਦਾ ਮੰਨ ਗਏ।
ਕੜੀਆ ਨਹੀਂ ਮੰਨਿਆ, ਇਹ ਵੀ ਨਹੀਂ ਮੰਨਿਆ। ਮਿੱਟੀ ਇੱਕ ਵਾਰੀ ਫੇਰ ਕੱਟ ਲਾ, ਇੱਕ ਵਾਰੀ ਫੇਰ ਕੱਟ ਲਾ।
ਇੱਕ ਵਾਰੀ ਫੇਰ ਕੱਢ ਦੇ।
ਬੰਦੇ ਬਹੁਤ ਕੜਮੇ ਗੁਰੂਆ ਇਹ।
ਇਹ ਕੁੜੀ ਆ ਪਲਾਨ ਸਾਡਾ ਕੋਈ ਨਾ ਕੋਈ ਨੁਕਸਾਨ ਹੋਇਆ ਹੀ ਨਹੀਂ। ਓਏ ਨਾਟਾ ਢੀਠ ਆ ਪੂਰਾ।
ਨਹੀਂ
ਓਏ
ਕੱਟ ਕੱਟ।
ਪੂਰਾ ਢੀਠ। ਨਹੀਂ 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 ਸਾਲਾ
ਨਹੀਂ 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 ਬਣੀ ਨਹੀਂ ਗੱਲ।
ਆ ਇੱਕ ਮਨਾਊਗਾ ਮਾਰ ਇੱਕ।
ਚੱਕ ਮੰਨ ਗਿਆ।
ਓਏ ਕੀ ਹੋ ਗਿਆ ਤੇਰਾ, ਮੰਨ ਗਿਆ।
ਚਲੋ ਚਲੋ ਮੁੰਡਿਓ ਚੱਲੀਏ।
ਕਾਸੇ ਤਾਂ ਨਹੀਂ ਮੰਨਿਆ।
ਇਹ ਕੜਮੇ ਆ ਬਈ ਸਾਡੇ ਪਿੰਡ ਦੇ ਕਈ। ਚੱਲ ਗਏ ਉਹਨੂੰ ਕਹੇ। ਚਲੋ ਬਈ ਚੱਲ ਗਏ ਹੁਣ। ਲਓ ਵੀ ਮਿੱਤਰੋ, ਕਹਿੰਦੇ ਜੀਰੇ ਆ ਗਏ ਪੰਪ ਤੇ ਤੇਲ ਪਵਾਉਣ। ਭਾਈ ਵੀ ਆਂਦਾ ਨਾ ਨਾ ਹੁਣੇ ਹੁਣੇ ਤਿੰਨ ਚਾਰ ਵਾਰੀ ਤੇਲ ਪਵਾ ਕੇ ਲੈ ਗਏ ਆ ਆਹ ਹਫਤੇ ਜੀ ਮੈਨੂੰ ਲੱਗਦਾ।
ਹਾਂ ਹਾਂ।
ਤੇ ਮੈਨੂੰ ਲੱਗਦਾ ਇਹ ਪਹਿਲਾਂ ਤਲਵੰਡੀ ਭਾਈ ਜਾਣ ਲੱਗੇ, ਫਿਰ ਆਉਣ ਲੱਗੇ, ਫਿਰ ਕੱਲ ਫਿਰ ਪਵਾ ਕੇ ਲੈ ਗਏ, ਅੱਜ ਫੇਰ। ਮੈਂ ਨਾ ਸਿਰਾ ਹੀ ਆ ਪੰਪ ਵਾਲੇ ਆਪਣੇ ਸਿਰੋਂ ਹੀ ਪੰਪ ਵਾਲੇ ਤੁਰੇ ਫਿਰਦੇ ਆ। ਬਾਕੀ ਜੀਰੇ ਪਹੁੰਚ ਕੇ ਬਾਈ ਮੰਡੀ ਜਾਂਦੇ ਹੁਣ ਸਿੱਧਾ ਤੇ ਕਰਦੇ ਕੰਟੀਨਿਊ ਕੰਮ। ਤੇ ਚੋਬਰ ਆਪਣੇ ਸੱਠ ਪਚਵੰਜਾ ਵਾਲੇ ਔਰ ਨਿੱਕੀ ਟਰਾਲੀ ਪਾਈ ਬਾੜ ਫਾਰਮ ਲਏ ਆ, ਪਵਾਉਣੇ ਤੇਲ ਤੇ ਕਰਦੇ ਕੰਟੀਨਿਊ। ਲਓ ਵੀ ਮਿੱਤਰੋ ਮੰਡੀ ਪਹੁੰਚ ਗਏ ਆ ਤੇ ਚੋਬਰ ਬੈਠੇ ਬਰਫੀ ਖਾ ਗਏ ਚੋਰੀ।
ਮੈਂ ਨਹੀਂ
ਆ
ਬਰਫੀ ਪੁੱਛ ਕੇ ਖਾਧੀ
ਖਾਧੀ,
ਵੀ ਖਾ ਗਏ
ਬਈ, ਪੁੱਛ ਕੇ
ਵਿੱਚ ਪਈ ਆਵੇ
ਚੋਰੀ, ਖਾ ਗਏ ਆਵੇ ਚੋਰੀ ਖਾ ਗਏ
ਫੋਨ ਲਾ
ਆਵੇ ਵਿੱਚ ਪਈ ਆ,
ਬਰਫੀ।
ਕੇ ਖਾਧੀ ਆ ਬਰਫੀ ਵੀ ਬਾਬੇ ਦੀ ਕੱਢੀ ਆ।
ਆਵੇ ਵਿੱਚ ਪਈ ਆ। ਅਸੀਂ ਖਾਧੀ ਨਹੀਂ, ਕਾਕੇ ਨੇ ਖਾਧੀ।
ਬਾਕੀ ਝੋਨਾ ਲਾਈ ਜਾਂਦੇ ਚੋਬਰ, ਟਰੈਕਟਰ ਆਪਣਾ ਰੈਡੀ ਆ।
ਦੋਨੋਂ ਸਾਡਾ ਜ਼ਿਆਦੇ ਭਾਈ ਦਾ ਟਰੈਕਟਰ ਦੇ ਲਾ, ਉਹਦੇ ਜਾ ਕੇ ਦੇਖਣਾ।
ਰਾਤ ਪਿਆ ਇਹਦੇ ਸਵਰਾਜ ਨੇ ਵੇਖਿਆ ਹੀ ਨਾ।
ਕੀ ਕਹਿਣਾ ਚਾਹੇਗਾ ਬੱਲੀ ਮੰਡੀ ਬਾਰੇ?
ਮੰਡੀ ਬਾਰੇ ਕੀ ਐ, ਐਵੇਂ ਭੁੱਖੇ ਮਰ ਗਏ, ਉਹਨਾਂ ਨਹੀਂ ਲਾਉਂਦੇ ਯਾਰ।
ਆਵੇ ਬਰਗਰ ਲੈ ਲਾ ਅੰਕਲ ਤੋਂ।
ਯਾਰ ਕੀ ਆੜਤੀਆ ਬਦਲ ਦੇਣਾ, ਆਹੀ ਲਾਉਣੀਆਂ ਦੋ ਟਰੋਲੇ।
ਹੈਂ, ਬਦਲ ਦੇਣਾ, ਬਦਲ ਦੇ, ਚੰਗਾ ਰਹੇਗਾ।
ਆੜਤੀਆ ਬਦਲ ਦੇਣਾ ਯਾਰ ਕੀ, ਆਹੀ ਦੋ ਲਾਉਣੀਆਂ ਬਸ ਸਾਰੀ।
ਬਾਕੀ ਮੰਡੀ 'ਚ
ਆਹੀ ਦੋ ਲਾਉਣੇ ਆ
ਇਹ ਸ਼ਾਇਦ ਕੋਈ ਜਾਇਆ ਕਰਨਾ ਉਹ ਆੜਤੀ ਆ ਗਏ ਜਤਰਿਆਣਿਓ, ਲਾਓ ਸਾਈਡ ਤੇ।
ਰੌਣਕਾਂ ਬਣੀਆਂ ਪਈਆਂ ਪੂਰੀਆਂ। ਹੂੰ ਉਹ ਗੋਗਾ ਵੀ ਆ ਗਿਆ।
ਉਹ ਉਹ ਦੂਜਾ ਆ ਗਿਆ ਮਾਨ ਟੂ।
One two.
ਉਹਨੂੰ ਮੈਂ ਕਿਹਾ ਟਰੈਕਟਰ ਦਾ ਟਿਊਸ਼ਨ ਪਾਉਣੇ ਆੜ ਨਾਲ ਖਿੱਚਣਾ ਤੂੰ ਕੋਈ ਦੰਦਾਂ ਨਾਲ।
ਹੂੰ।
ਬਾ ਬੰਦ ਕਰ ਬਲੌਗ ਜਾਂ ਉਧਰ ਸਪਲੇ।